सा श्रीकाल जी मेरा चोन मुहिम पूरी तरह भारे विधानसभा हल्क बदल बदल के हल्किया जा रहा अज जिम्मे मैं समराला हल्के जाया कल मैं खन्ने से परसों पायल सी चौथे तो मैं सानीवाल हल्के से ओदू पहन रायकोट सी ओ पेल एक दिन बसी पठाणा थी इस तरह अमरगढ़ ਇਸ ਤਰ੍ਹਾਂ ਕਰਕੇ ਮਤਲਬ ਇੱਕ ਰਾਉਂਡ ਦਾ ਸਾਰਾ ਤਰੀਕਰੇ ਜਿਆਦਾਤਰ ਪਾਰਲੀਮੈਂਟ ਕਵਰ ਹੋ ਗਈ ਆ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਮੇਰੇ ਲਈ ਔਰ ਕਾਂਗਰਸ ਪਾਰਟੀ ਲਈ ਕਿ ਲੋਕਾਂ ਦਾ ਰਿਸਪੌਂਸ ਬਹੁਤ ਬਹੁਤ ਵਧੀਆ ਮਿਲ ਰਿਹਾ ਦੋ ਗੱਲਾਂ ਤੇ ਇੱਕ ਤਾਂ ਲੋਕ ਕੇਂਦਰ ਦੀ ਸਰਕਾਰ ਭਾਜਪਾ ਦੀ ਸਰਕਾਰ ਉਹਨਾਂ ਦੀ ਨੀਤੀਆਂ ਦੇ ਖਿਲਾਫ ਬਹੁਤ ਜ਼ਿਆਦਾ ਨਹੀਂ ਕਿਸਾਨ ਭਰਾ ਵੀ ਔਰ ਗਰੀਬ ਲੋਕ ਵੀ ਔਰ ਬਾਕੀ ਸਭ ਲੋਕ ਵੀ ਕਿਉਂ ਨਾ ਨੇ ਕਦੇ ਵੀ ਬਗਿਆਈ ਦਾ ਬੇਰੁਜ਼ਗਾਰੀ ਦਾ ਜਿਹੜੇ ਮੁੱਦੇ ਆ ਇਸ ਮੁਲਕ ਦੇ ਉਹਦੇ ਤੋਂ ਬਚਦੇ ਰਹਿੰਦੇ ਆ ਔਰ ਟੀਵੀਆਂ ਤੇ ਕੁਝ ਹੋਰ ਹੀ ਚਲਾਉਂਦੇ ਰਹਿੰਦੇ ਆ ਦੂਸਰਾ ਜਿਹੜਾ ਆ ਜਿਹੜੀ ਝਾੜੂ ਪਾਰਟੀ ਆ ਦੇਖੋ ਜਿੱਥੇ ਵੀ ਅਸੀਂ ਜਾ ਰਹੇ ਆ ਲੋਕ ਕਹਿ ਰਹੇ ਆ ਕਿ ਇਹਨਾਂ ਵਰਗਾ ਝੂਠਾ ਪਾਰਟੀ ਕੋਈ ਹੋ ਨਹੀਂ ਸਕਦੀ ਕਿ ਸਾਨੂੰ ਸਾਨੂੰ ਤੁਹੇ ਵਾਦੇ ਕਰਕੇ ਸਾਡੇ ਤੋਂ ਵੋਟਾਂ ਲੈ ਲੀਆਂ ਔਰ ਅਸੀਂ ਇਸ ਵਾਰ ਇਹਨਾਂ ਨੂੰ ਸਾਬਤ ਕਰਾਂ ਤੁਹਾਡਾ ਉਹ ਮੈਨੀਫੈਸਟੋ ਦੇ ਦੋ ਦੁੱਗੇ ਚੋਗ ਰੈਸਟ ਕਮਪੇਨ ਕਰਦੇ ਹੋਣੇ ਨਹੀਂ ਇਹ ਇਹਨੀਆਂ ਗੱਲਾਂ ਜਿਹੜੇ ਇਹਨਾਂ ਡਿਟੇਲਸ ਆ ਦੇਖੋ ਭਾਜਪਾ ਦੇ ਦਾ ਜੇ ਕੈਂਡੀਡੇਟ ਜੀ ਕਿ ਦਿੱਤਾ ਝਾੜੂ ਵਾਲਿਆਂ ਦਾ ਤਾਂ ਇਹ ਆ ਕੇ ਉਹ ਕਦੇ ਮੈਨੂੰ ਫੈਸਲਾ ਚਾਰੀ ਨਹੀਂ ਜਾਂਦੇ ਹੱਗੇ ਐਵੇਂ ਹੀ ਕੁਝ ਕੌਲ ਪਾਲ ਕੇ ਵਿਕਲ ਜਾਂਦੇ ਹੁੰਦੇ ਇਹ ਕਾਂਗਰਸ ਪਾਰਟੀ ਆ ਜਿਹੜੀ ਡੀਐਲਡ ਮੈਨੀਫੈਸਟੋ ਜਾਰੀ ਕਰਦੇ ਆ ਤਾਂ ਅਸੀਂ ਉਹ ਮੈਨੀਫੈਸਟੋ ਜਾਰੀ ਕਰਤਾ ਹੈਗਾ ਔਰ ਉਹਦੀ ਜਿਹੜੀਆਂ ਮੁੱਖ ਗੱਲਾਂ ਹੁੰਦੀਆਂ ਉਹ ਅਸੀਂ ਹਰ ਸਟੇਜ ਤੋਂ ਲੋਕਾਂ ਨੂੰ ਦੱਸਦੇ ਆ ਕਿ ਜੇ ਸਾਡੀ ਸਰਕਾਰ ਕੇਂਦਰ ਤੇ ਬਣਦੀ ਆ ਤੇ ਅਸੀਂ ਆਹ ਚੀਜ਼ਾਂ ਕਰਕੇ ਲਿਆ ਅੱਜ ਦੇ ਦਿਨ ਇਹ ਹਾਲ ਕੁ ਗਾਰੇ ਨੇ ਵੀ ਕਾਂਗਰਸ ਆ ਆਪਣਾ ਕੱਟ ਜੋੜਾ ਕੁਝ ਅੰਦਰੋਂ ਗਦੀ ਤੇ ਦੂਜੇ ਪਾਸੇ ਇਹ ਵੀ ਕਰ ਰਹੇ ਜਿਹੜੇ ਚਮਚਾ ਗੀ ਕਰਦੇ ਸੀ ਉਹਨਾਂ ਤੇ ਤਦੂ ਹੋ ਗਈ ਰੇ ਯਾਰ ਕੀ ਸਵਾਲ ਪੁੱਛ ਰਹੇ ਹੋ ਆਦਰ ਆਦਰ ਨਹੀਂ ਹੈ ਪੰਜਾਬ ਚ ਅਸੀਂ ਇਹਨਾਂ ਦੀ ਕਾਰਗੁਜ਼ਾਰੀ ਕਰਕੇ ਇਹਨਾਂ ਦਾ ਸਮਝੋਤਾ ਨਹੀਂ ਕੀਤਾ ਦੇਖੋ ਜੀ ਦੂਸਰੇ ਸੂਬਿਆਂ ਚ ਹੋ ਗਿਆ ਦੂਸਰੇ ਸੂਬਿਆਂ ਦਾ ਤਾਂ ਮੈਂ ਜਵਾਬ ਨਹੀਂ ਦੇ ਸਕਦਾ ਲੇਕਿਨ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਨੇ ਕਿਉਂਕਿ ਇਹਨਾਂ ਨੇ ਇੱਥੇ ਕਾਂਗਰਸ ਦੇ ਲੀਡਰਸ ਤੇ ਵਿਜੀਲੈਂਸ ਤੇ ਮਾਧਿਅਮ ਤੋਂ اور ਦੂਸਰੀਆਂ ਚੀਜ਼ਾਂ ਨਾਲ ਬਹੁਤ ਜ਼ਿਆਦਤੀਆਂ ਕੀਤੀਆਂ ਸੀ ਇਹਦੇ ਕਾਂਗਰਸ ਦਾ ਵਰਕਰ ਵੀ ਲੀਡਰ ਵੀ ਇਹ ਕਹਿ ਰਿਹਾ ਸੀ ਇਹਨਾਂ ਨਾਲ ਆਪਾਂ ਮਿਲ ਕੇ ਨਹੀਂ ਲੜਨਾ ਤੇ ਅਸੀਂ ਉਹਨਾਂ ਦੇ ਖਿਲਾਫ ਲੜ ਰਹੇ ਹਾਂ ਸਮਾਜਵਾਦੀ ਪਾਰਟੀ ਤੁਹਾਡੇ ਨਾਲ ਖੜੀ ਹੋਗੀ ਬਿਲਕੁਲ ਸਮਾਜਵਾਦੀ ਪਾਰਟੀ ਸਾਡੇ ਨਾਲ ਔਰ ਬਹੁਤ ਸਾਰੀਆਂ ਕਿਸਾਨ ਜੱਥੇਬੰਦੀਆਂ ਸਾਰੀਆਂ ਔਰ ਬਹੁਤ ਸਾਰੇ ਲੋਕ EMPLOYEES ਬਹੁਤ ਸਾਰੀਆਂ ਜੱਥੇਬੰਦੀਆਂ ਨਰੇਗਾ ਦੀ ਜਿੱਦ ਨੂੰ ਵੀ ਅੱਜ ਹੀ ਮੈਨੂੰ ਇੱਥੇ ਮਿਲੇ ਸੀ ਉਹ ਸਾਰੇ ਲੋਕ ਸਾਡੇ ਨਾਲ ਨੇ ਕਿਉਂਕਿ ਉਹਨਾਂ ਨੇ BJP ਵੀ ਦੇਖ ਲਿਆ ਉਹਨਾਂ ਨੇ ਤਾਂ 10 ਸਾਲ ਦੇਖਿਆ ਇਹਨਾਂ ਨੂੰ 2.5 ਸਾਲ ਦੇਖ ਲਿਆ ਹੈਗਾ ਤੇ ਇਸ ਕਰਕੇ ਸਭ ਨੂੰ ਲੱਗ ਰਿਹਾ ਕਿ ਕਾਂਗਰਸ ਹੀ ਇਕੱਲਾ ਵਿਕਲਪ ਹੈ ਜਿਹਨੂੰ ਵੋਟ ਦੇਣੀ ਚਾਹੀਦੀ ਹੈ। ਸਭ ਲੋਕ ਭੱਜਦਾ ਜਾ ਰਿਹਾ ਜੀ। ਦੇਖਣਾ ਵੱਡਾ ਬੋਲੋ ਨਾ ਹੋਰ ਜੇ ਤਿੰਨ ਚਾਰ ਕਿੰਨਾ ਕੰਮ ਕਰਦਾ। ਇਹ ਤੁਸੀਂ ਉਹਦੇ ਨਾਲ ਵੀ ਜੁੜੇ ਹੋਏ ਹੈਗੇ ਨਹੀਂ। ਨਾ ਪਾੜਾ ਸੁਣਾ ਰਿਹਾ। ਨੈਸ਼ਨਲ ਤੋਂ ਤਾਂ ਸਭ ਤੋਂ ਮੁਸੀਕ ਇਹ ਤੁਹਾਨੂੰ ਕਹਿ ਰਹੇ ਹੈ ਕਿ ਉਹਦੇ ਲੱਗ। ਸਭ ਨਾਲ ਦੇਖੋ ਸਾਨੂੰ ਤੇ ਜਿਹੜਾ ਅਫਸੋਸ ਹੋ ਰਿਹਾ ਦੇਖੋ ਸਾਡੇ ਪ੍ਰਧਾਨ ਮੰਤਰੀ ਸਾਡਾ ਸਭ ਦਾ ਪ੍ਰਧਾਨ ਮੰਤਰੀ ਹੁੰਦਾ ਚਾਹੇ ਅਸੀਂ ਕਿਸੇ ਪਾਰਟੀ ਚਲੀਏ ਉਹ ਸਭ ਦਾ ਪ੍ਰਧਾਨ ਮੰਤਰੀ ਆ ਅਸੀਂ ਸਿਰਫ ਇਹਨਾ ਕਿਹਾ ਕਿ ਜਿਹੜੇ ਹਿੰਦੁਸਤਾਨ ਦੇ ਗਰੀਬ ਪਰਿਵਾਰ ਹੈ ਉਹਨਾਂ ਨੂੰ ਅਸੀਂ ਸੈਂਟਰਲ ਗਵਰਨਮੈਂਟ ਵੱਲੋਂ 1 ਲੱਖ ਰੁਪਏ ਸਾਲਾਨਾ ਦੀ ਮਦਦ ਕਰਾਂਗੇ ਹੁਣ ਉਹ ਕਹਿ ਰਿਹਾ ਪੈਸਾ ਪਾਕਿਸਤਾਨ ਭੇਜਣਗੇ ਇਹਨਾਂ ਦੋਵਾਂ ਗੱਲਾਂ ਦਾ ਕੀ ਸਬੰਧ ਆ ਉਹ ਦੇ ਫਿਰ ਉਹ ਦੱਸਣ ਕਿ ਮਤਲਬ ਕੀ ਇਹ ਗੱਲ ਬਣੀ ਅਸੀਂ ਤਾਂ ਗਰੀਬਾਂ ਦੀ ਗੱਲ ਕਰ ਰਹੇ ਹੁਣ ਗਰੀਬਾਂ ਨੂੰ ਉਹ ਕਿਤੇ ਹੋਰ ਲਿਜਾ ਰਹੇ ਆ ਅੱਛਾ ਪ੍ਰਧਾਨ ਮੰਤਰੀ ਜੀ ਔਰ ਪਾਜਬਾ ਦੇ ਸਾਰੇ ਸੀਨੀਅਰ ਆਗੂਆਂ ਦੀ ਹਮੇਸ਼ਾ ਇਹ ਆਦਤ ਰਹੀ ਆ ਕਿ ਮੁੱਦੇ ਦੀ ਗੱਲ ਤੇ ਨਹੀਂ ਆਉਣਾ ਔਰ ਦੂਸਰੀ ਗੱਲ ਬਾਤ ਕਿਤੇ ਹੋਰ ਲੈ ਜਾਣਾ ਅਮਰੀਕਾ ਦੀ ਜਿਹੜੀ ਮੰਮੀ ਲੈ ਕੇ ਆਦੇ 450 ਬਚਾਏ ਕਿ ਆਹ ਧਿਆਨ ਇਹ ਵੀ ਲੈ ਜਾਓ ਬੁੱਕਤੀ ਨਹੀਂ ਤਕੀ ਉਹਨਾਂ ਸਰਪੰਚ ਨੂੰ ਬਹੁਤ ਵਧੀਆ ਤੁਸੀਂ ਹੁਣੇ ਹੀ ਬੁੱਤੀਆਂ ਬਹੁਤ ਜ਼ਿਆਦਾ ਬੈਠੀਆਂ ਸੀ ਉਹ ਉਹਨਾਂ ਨੇ ਤਾਂ ਮੈਨੂੰ ਇੱਕ ਮੰਗ ਪਤਾ ਦਿੱਤਾ ਕਿ ਸਾਡੀ ਮਜ਼ਦੂਰੀ 400 ਦੇ ਦਿਓ ਕਰ ਦਿਓ ਜਦੋਂ ਮੈਂ ਉਹਨਾਂ ਨੂੰ ਕਿਹਾ ਇਹ ਤਾਂ ਸਾਡਾ ਫੈਸਲਾ ਹੀ ਆ ਉਹ ਤਾਂ ਕਹਿੰਦੇ ਕੋਈ ਨਾ ਜਿੰਨੇ ਦੀ ਅਸੀਂ ਤਾਂ ਹੀ ਚਾਹਨੇ ਔਰ ਕੁਝ ਸਾਡੇ ਤੇ ਬਿਨਵਾ ਦਿਓ ਹਸਾਲ ਦੋਸਤ